ਹੁਣ ਆ ਗਏ ਆਪਾਂ ਜੱਗੀ ਵਾਲਿਆਂ ਦੇ ਜੀ। ਇਹਨਾਂ ਦੇ ਵੀ ਇੰਪਲੀਮੈਂਟ ਤਵੀਆਂ ਬਹੁਤ ਮਸ਼ਹੂਰ ਨੇ, ਰੋਟਾਵੇਟਰ ਨੇ ਤੇ ਰੀਪਰ ਵੀ ਆ। ਇਹ ਤਾਂ ਮੀਂਹ ਨੇ ਬੁਰਾ ਹਾਲ ਕਰਤਾ ਉਰੇ, ਪਾਣੀ ਪਾਣੀ ਖੜਾ,
ਮੈਂ ਗੱਲ ਕਹਿਣਾ ਵੀ ਵਜਨ ਕਿੰਨਾ।
ਬੁਰਾ ਹਾਲ। ਲਓ ਜੀ, ਇਹ ਆ ਇਹਦਾ ਰੀਪਰ, 3,35,000 ਦਾ, 10,000 ਡਿਸਕਾਊਂਟ ਆ ਮੇਲੇ ਦਾ। ਪੂਰਾ ਹੈਵੀ ਆ, ਲੇਜ਼ਰ ਕਟਿੰਗ ਨਾਲ ਦੇਖੋ ਲੋਗੋ ਲਗਾਏ ਹੋਏ ਨੇ। ਤੇ ਇਹਦੇ ਸਿੰਪਲ ਵੀ ਲੇਟ ਲੱਗੇ ਹੋਏ ਨੇ, ਜਿਵੇਂ ਆਮ ਰੀਪਰਾਂ ਚ ਆਉਂਦੇ ਨੇ ਕੱਲਾ ਕੱਲਾ, ਉਹਨਾਂ 'ਚ ਡਬਲ ਡਬਲ ਸੀ ਜਿਹੜੇ ਪਹਿਲਾਂ ਆਪਾਂ ਦੇਖੇ ਨੇ। ਤੇ ਜੱਗੀਆਂ ਦਾ ਕਾਫੀ ਬੈਸਟ ਕੁਆਲਿਟੀ ਇਹਨਾਂ ਦੀ, ਬਹੁਤ ਵਧੀਆ ਕੁਆਲਿਟੀ ਆ। ਆਹ ਰੋਟਾਵੇਟਰ ਆ ਗਏ ਇਹਨਾਂ ਦੇ। ਅੱਗੇ ਆ ਗਏ 9-9 ਦੀ ਹੈਰੋ, 1,60,000 ਦੀ ਆ, 5,000 ਡਿਸਕਾਊਂਟ ਆ ਮੇਲੇ ਦਾ। ਇਹ ਪ੍ਰੈਸ਼ਰ ਵਾਲੀ ਹੈਰੋ ਆ, ਪ੍ਰੈਸ਼ਰ ਜੈਕ ਲੱਗਿਆ ਵਾ ਖੋਲਣ ਇਕੱਠੀਆਂ ਕਰਨ ਨੂੰ। ਤੇ ਅੱਗੇ ਆ ਗਏ ਆਪਣੇ 10 ਫੁੱਟੀ, ਇਹ ਵੀ ਸੇਮ ਉਦਾਂ ਹੀ ਆ, ਸੌਰੀ 10-10 ਦੀ ਹੈਰੋ ਆ, 9-9 ਦੀ ਹੈਰੋ ਆ, ਸੇਮ ਡਿੱਟੋ ਚੀਜ਼ ਆ। ਇਹ 10,000 ਮਹਿੰਗੇ ਆ, ਦਾ 170 ਦੀ ਆ, 5,000 ਡਿਸਕਾਊਂਟ। ਠੀਕ ਹੈ ਜੀ। ਅੱਗੇ ਆ ਗਿਆ ਇਹ 12-12 ਦਾ ਸੈੱਟ, ਇਹ ਹੈਗਾ 2,10,000 ਦਾ ਤੇ 5,000 ਡਿਸਕਾਊਂਟ ਮੇਲੇ ਦਾ। ਇੱਧਰ ਵੱਡੀਆਂ ਨੇ, ਬਾਅਦ ਚ ਦਿਖਾਉਣੇ ਆ। ਤੇ ਸਿੱਧੀਆਂ ਟਰੈਕਟਰ ਦੀ ਹੁੱਕ 'ਚ ਪੈਂਦੀਆਂ ਨੇ। 1,40,000 ਦੇ ਨੇ, 5,000 ਡਿਸਕਾਊਂਟ ਆ, 10-10 ਦੀ ਯਾਰੋਂ। ਇਹ ਸਿੰਪਲ ਹੈ, ਜੈਕ ਵਾਲੀਆਂ ਨਹੀਂ ਹੈਗੀਆਂ, ਉਹ ਜੈਕ ਵਾਲੀਆਂ ਦੀ ਮਗਰ ਇਹ ਸਿੰਪਲ ਨੇ। ਇਹ ਆ ਗਈ ਸਿੰਪਲ 9-9 ਦੀ ਹੈਰੋਂ, 1,30,000 ਦੀ, 5,000 ਡਿਸਕਾਊਂਟ। ਇਹ 8-8 ਦੀ ਆ ਗਈ, 1,30,000, 1,20,000 ਦੀ, 5,000 ਡਿਸਕਾਊਂਟ ਆਈ। ਤੇ ਆਹ ਆ ਗਿਆ ਨਾ ਰੋਟਾਵੇਟਰ, ਇਹ ਹੈਗਾ ਜੀ 8 ਫੁੱਟਾ ਰੋਟਾਵੇਟਰ, 1,30,000 ਦਾ, 5,000 ਡਿਸਕਾਊਂਟ ਮੇਲੇ ਦਾ। ਜਿਹਨੇ ਚੀਜ਼ਾਂ ਲੈਣੀਆਂ ਉਹਨੂੰ ਫਾਇਦਾ, ਉਰੇ ਆ ਕੇ ਲੈ ਕੇ ਬੁਕਿੰਗ ਕਰਾ ਦਿਓ, ਆਪਦੇ ਆਪ ਘਰ ਟਰਾਂਸਪੋਰਟ ਕਰ ਦਿੰਦੇ ਨੇ। ਵੀ ਜਿਹਨੇ ਲੋੜ ਆ ਚਲੋ ਰੇਟ ਘੱਟ ਮਿਲ ਜਾਂਦਾ। ਅੱਗੇ ਆ ਗਿਆ ਡਿਸਕ ਵਾਲਾ ਜਿੰਦਰਾ, 30,000 ਰੁਪਏ ਦਾ, 10,000 ਡਿਸਕਾਊਂਟ ਆ, 20,000 ਦਾ। ਬਹੁਤ ਵਧੀਆ ਰੇਟ ਆ ਇਹਦਾ ਤਾਂ।
ਲਓ ਜੀ, ਇਹ ਡਿਸਕ ਜੱਗੀ ਵਾਲਿਆਂ ਦੀ 12-12 ਦਾ ਸੈੱਟ ਆ। ਸੈਂਟਰ 'ਚ ਗਏ ਇਹਦੇ ਟਾਇਰ ਨੇ। ਇਹਦਾ ਘੱਟੋ ਘੱਟ ਵੀ 75 ਪਾਵਰ, 90 ਪਾਵਰ ਦੇ ਟਰੈਕਟਰ ਲਈ ਨੇ। ਡਬਲ ਜੈਕ ਲੱਗਿਆ ਹੋਇਆ, ਪਾਈਪ ਲੱਗੇ ਹੋਏ ਨੇ, ਮਗਰ ਇੰਡੀਕੇਟਰ ਲੱਗੇ ਹੋਏ ਨੇ, ਕਿਉਂਕਿ ਇਹ ਰੋਡ ਤੇ ਇਦਾਂ ਹੀ ਜਾਂਦੀ ਆ ਤੇ ਬਹੁਤ ਜ਼ਿਆਦਾ ਹੈਵੀ ਆ। ਮਾੜਾ ਟਰੈਕਟਰ ਤਾਂ ਇਹਨੂੰ ਵੈਸੇ ਹੀ ਨਹੀਂ ਖਿੱਚ ਸਕਦਾ। 4x4 ਘੱਟੋ ਘੱਟ ਵੀ 90 HP tractor ਚੱਲੂ ਇਹਨੂੰ। ਦੇਖੋ ਜੀ, ਕਿਆ ਤਕੜਾ ਜਗਾੜਮੈਂਟ ਆ, ਪੂਰੀ ਹੈਵੀ। ਇਹਦੇ ਫਰੰਟ ਕੱਟ ਵਾਲੇ ਤਵੇ ਨੇ, ਸਾਰਿਆਂ ਦੀ ਕੱਟ ਵਾਲੇ ਦੀ, ਤੇ ਬੈਕ ਇਹਨਾਂ ਦੇ ਸਿੰਪਲ ਤਵੇ ਨੇ। ਆ ਜਿਹੜੇ ਟਾਇਰ ਅੱਜ ਕੱਲ੍ਹ ਮੁੰਡੇ ਪਾਉਂਦੇ ਨੇ ਟਰੈਕਟਰਾਂ 'ਚ ਚੌੜੇ, ਉਹ ਟਾਇਰ ਲਾਏ ਹੋਏ ਨੇ ਪੂਰੇ ਹੈਵੀ ਡਿਊਟੀ। ਤੇ ਇਹ ਹੈਗਾ ਰੇਟ ਇਹਦਾ ਹੈਗਾ ਜੀ 3,50,000 ਰੁਪਈਆ, 10,000 ਡਿਸਕਾਊਂਟ, 3,40,000 ਦੀ ਆ ਮੇਲੇ ਤੇ। ਦੇਖਿਓ ਬਾਪੂ ਜੀ, ਕਰੋ ਚੈੱਕ ਜੀ। ਦੇਖੋ, ਮਗਰ LED indicator ਲੱਗੇ ਹੋਏ ਨੇ, ਰੋਡ ਤੇ ਆਪਾਂ ਜਾਣਾ ਤੇ ਉਹਨਾਂ ਦੀ ਤਾਰ ਅੱਗੇ ਕਨੈਕਟ ਹੋ ਜਾਂਦੀ ਹੈ ਟਰੈਕਟਰ ਨਾਲ। ਜ਼ਿਆਦਾ ਇਹਨਾਂ ਦੀ ਡਿਸਕ ਮਸ਼ਹੂਰ ਆ, ਸਭ ਤੋਂ ਜ਼ਿਆਦਾ ਡਿਸਕਾਂ ਜ਼ਿਆਦਾ ਵਿਕਦੀਆਂ ਨੇ ਇਹਨਾਂ ਦੀਆਂ, ਤਾਂ ਹੀ ਸਾਰੇ ਸੈੱਟ ਇਹਨਾਂ ਦੇ ਲਾਏ ਹੋਏ ਨੇ। ਜੈਕਾਂ ਵਾਲੇ ਵੀ ਨੇ, ਸਿੰਪਲ ਵੀ ਨੇ। ਇਹਦੇ ਨਾਲ ਦੀ ਇੱਕ ਇਹ ਖੜੀ ਆ, ਇਹ ਮੈਨੂੰ ਲੱਗਦਾ ਉਦੋਂ ਵੀ ਵੱਡੀ ਆ ਬਾਬੇ ਉਹ। ਇਹਦੇ ਵੀ ਸੇਮ ਚੀਜ਼ ਆ, ਉਦਾਂ ਹੀ ਆ। ਇਹਦੇ ਟਾਇਰ ਦੇਖੋ ਜੀ, ਜਿਹੜੇ ਅੱਜ ਕੱਲ੍ਹ ਪਾਉਂਦੇ ਆਪਾਂ ਟਰੈਕਟਰਾਂ 'ਚ ਲੋਕ ਪਾਉਂਦੇ ਨੇ, ਉਹ ਚੌੜੇ ਟਾਇਰ ਲਾਏ ਹੋਏ ਨੇ। ਤੇ ਇਹਦਾ ਰੇਟ ਵੀ ਦਿਖਾਉਂਦੇ ਆ ਤੁਹਾਨੂੰ। ਵੀਰ ਜੀ, ਇੱਕ ਮਿੰਟ ਦੇਖਿਓ ਜੀ।
ਆਓ ਜੀ।
ਇਹ ਹੈਗੀ ਆ ਜੀ 14 14 ਦੀ ਡਿਸਕ, 3,70,000 ਦੀ ਆ, 10,000 ਡਿਸਕਾਊਂਟ ਆ। ਬਾਹਲਾ ਜ਼ਿਆਦਾ ਹੈਵੀ, ਬਾਹਲੀ ਜ਼ਿਆਦਾ। ਤੇ ਆਹ ਆ ਗਈ ਇਹਨਾਂ ਦੀ ਆ ਕੱਦੂ ਵਾਲੀ ਯਾਰੋਂ, ਜੀਰੀ ਮੌਕੇ ਗਾਹਣ ਕਰਨ ਵਾਲੀਆਂ। ਇਹ ਹੈਗੀ ਆ ਤੁਹਾਡੀ 8 ਦੀ, ਸਿੰਪਲ, ਇਹਦੇ ਮਗਰ ਕੁਛ ਨਹੀਂ, ਇਹਦੇ ਮਗਰ ਪਲੇਟ ਲੱਗੀ ਪਈ ਆ। ਇਹਦੇ ਨਾ ਰੇਟ ਦਾ ਲੱਗਿਆ ਹੋਇਆ ਨਹੀਂ ਹੈਗਾ ਸਟੀਕਰ, ਰੇਟ ਇਹਦਾ ਕਨਫਰਮ ਨਹੀਂ ਆਪਾਂ ਨੂੰ। ਉਹਦਾ ਬਾਹਲੀ ਜ਼ਿਆਦਾ ਹੈਵੀ ਆ। ਵੀਰ ਜੀ, ਇਹ ਕਿੰਨੇ HP tractor ਚਲਾਉਂਦਾ ਇਹਨੂੰ ਜੀ? ਜਿਹੜੀ 75 HP ਇਹਨੂੰ ਜੀ, 65 HP। ਇਹ ਆਪਣਾ ਫੈਕਟਰੀ ਜੀ ਕਬੂਲ।
ਕਬੂਲਪੁਰ। ਰਾਜ ਸ਼ੰਭੂ ਬਾਰਡਰ ਦੇ ਕੋਲ।
ਓਕੇ ਜੀ।
ਜ਼ਿਲ੍ਹਾ ਪਟਿਆਲਾ।
ਓਕੇ ਜੀ। ਨੀਅਰ ਰਾਜਪੁਰਾ, ਕਬੂਲਪੁਰ ਤੇ ਜ਼ਿਲ੍ਹਾ ਪਟਿਆਲਾ, ਉੱਥੇ ਇਹਨਾਂ ਦੀ ਫੈਕਟਰੀ ਆ, ਉੱਥੇ ਸਾਰਾ ਮੈਨੂਫੈਕਚਰਿੰਗ ਕਰਦੇ ਨੇ।